ਸਿੱਖ ਜਥੇ ਦੇ ਨਾਲ ਪਾਕਿਸਤਾਨ ਦੇ ਵਿੱਚ ਗੁਰਧਾਮਾਂ ਦੇ ਦਰਸ਼ਨ ਕਰਨ ਗਈ ਸਰਬਜੀਤ ਕੌਰ ਦਾ ਮਾਮਲਾ ਕਾਫੀ ਚਰਚਿਤ ਹੈ। ਇਸ ਮਾਮਲੇ ਦੇ ਵਿੱਚ ਹੁਣ ਪਿੰਡ ਦੇ ਮੌਤਬਾਰ ਬੰਦਿਆਂ ਦੇ ਵੀ ਬਿਆਨ ਸਾਹਮਣੇ ਆਏ ਨੇ। ਜੀ ਹਾਂ, ਦੱਸ ਦਈਏ ਕਿ ਪਿੰਡ ਦੇ ਨੰਬਰਦਾਰ ਅਤੇ ਹੋਰ ਪਿੰਡ ਦੇ ਜਿਹੜੇ ਮੌਤਬਾਰ ਬੰਦੇ ਨੇ, ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਅਸੀਂ ਸਿਰਫ ਇਹ ਦੱਸ ਸਕਦੇ ਹਾਂ ਕਿ ਪਿੰਡ ਦੇ ਵਿੱਚ ਜਿਹੜਾ ਕੋਈ ਜਾ ਰਿਹਾ ਤਾਂ ਉਹ ਪਿੰਡ ਦੇ ਵਿੱਚ ਕਿੰਨੇ ਸਾਲਾਂ ਤੋਂ ਵਸਨੀਕ ਹੈ। ਉਹਨਾਂ ਕਿਹਾ ਕਿ ਪਾਸਪੋਰਟ ਬਣਵਾਉਣਾ ਜਾਂ ਫਿਰ ਉਸ ਦੀ ਬੈਕਗ੍ਰਾਉਂਡ ਦੀ ਜਾਂਚ ਕਰਵਾਉਣੀ ਇਹ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕੰਮ ਹੈ। ਉਹਨਾਂ ਕਿਹਾ ਕਿ ਇਹ ਮਹਿਲਾ ਜਦੋਂ ਤੋਂ ਵਿਆਹ ਕੇ ਆਈ ਆ, ਉਦੋਂ ਤੋਂ ਹੀ ਇਸ ਪਿੰਡ ਦੇ ਵਿੱਚ ਰਹਿ ਰਹੀ ਹੈ ਤੇ ਪੱਕੀ ਵਸਨੀਕ ਹੈ ਅਤੇ ਇਹਦੇ ਸਾਰੇ ਪ੍ਰੂਫ ਵੀ ਇੱਥੋਂ ਬਣੇ ਹੋਏ ਨੇ, ਪਰ ਉਹਦੇ ਦਿਲ ਦੇ ਵਿੱਚ ਕੀ ਚੱਲਦਾ ਹੈ, ਇਸ ਬਾਰੇ ਸਾਨੂੰ ਕੀ ਪਤਾ ਹੈ।
ਇਸ ਤਰ੍ਹਾਂ ਜੀ ਇਨਵੈਸਟੀਗੇਸ਼ਨ ਤਾਂ ਪ੍ਰਸ਼ਾਸਨ ਹੀ ਕਰ ਸਕਦਾ ਜੀ, ਹੋਰ ਆਮ ਸਾਡੇ ਵਰਗਾ ਆਮ ਬੰਦਾ ਤਾਂ ਕਰ ਨਹੀਂ ਸਕਦਾ। ਅਸੀਂ ਤਾਂ ਵੱਧ ਤੋਂ ਵੱਧ ਉਹਦੀ ਆਇਡੈਂਟੀਫਿਕੇਸ਼ਨ ਕਰ ਸਕਦੇ ਹਾਂ, ਹੋਰ ਇਸ ਤੋਂ ਬਾਅਦ ਅਸੀਂ ਕਰ ਨਹੀਂ ਸਕਦੇ।
ਹੂੰ
ਤਾਂ ਅਸੀਂ ਤਾਂ ਆਇਡੈਂਟੀਫਿਕੇਸ਼ਨ ਕਰਤੀ ਵੀ ਸਰਬਜੀਤ ਕੌਰ ਜਿਹੜੀ ਆ ਵਾਈਫ ਆਫ ਕਰਨੈਲ ਸਿੰਘ, ਵਾਸੀ ਪਿੰਡ ਮਾਨੀਪੁਰ, ਆਪਣੀ ਮੈਰਿਜ ਤੋਂ ਲੈ ਕੇ ਅੱਜ ਤੱਕ ਰਹਿ ਰਹੀ ਆ।
ਹਾਂ
ਤੇ ਹੁਣ ਉਸ ਦੇ ਮਨ ਦੇ ਵਿੱਚ ਕੀ ਆ ਕੀ ਨਹੀਂ, ਇਸ ਬਾਰੇ ਸਾਨੂੰ ਕੁਝ ਨਹੀਂ ਪਤਾ। ਇਹਨੇ ਉਹ ਗੁਰੂ ਧਾਮ ਦੇ ਯਾਤਰਾ ਵਾਸਤੇ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਵਾਸਤੇ ਗਈ ਸੀ। ਉੱਥੇ ਜਾ ਕੇ ਆਪਣੇ ਕਿਸੇ ਵਾਕਫਕਾਰ, ਜਿਸ ਨੂੰ ਕਿ ਨਾਸਰ ਹੁਸੈਨ ਦੇ ਨਾਂ ਦੇ ਨਾਲ ਵਿਅਕਤੀ ਦੇ ਨਾਲ ਇਹਨੇ ਗੱਲਬਾਤ ਕਰਕੇ ਉਹਦੇ ਨਾਲ ਨਿਕਾਹ ਕਰਾ ਲਿਆ। ਪਾਕਿਸਤਾਨ ਦੇ ਵਿੱਚ ਰਹਿਣਾ ਉਹਨੇ ਪਸੰਦ ਕੀਤਾ। ਇਹ ਤਾਂ ਉਸਦੀ ਆਪਣੀ ਇੱਛਾ ਤੇ ਸੀ, ਇਸ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ। ਇਹ ਤਾਂ ਹੁਣ ਜੋ ਵੀ ਅਗਲਾ ਕਦਮ ਆ ਪ੍ਰਸ਼ਾਸਨ ਦੇਖ ਕੇ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, 2024 ਦੇ ਵਿੱਚ ਪਾਸਪੋਰਟ ਬਣਿਆ, ਉਸ ਦੇ ਉੱਤੇ ਵੀ ਤੁਸੀਂ ਕੋਈ ਮਤਲਬ ਕੇਸ ਹੋਣ ਦੇ ਬਾਵਜੂਦ ਵੀ?
ਨਹੀਂ ਜੀ, ਜਿੰਨਾ ਚਿਰ ਉੱਤੇ ਕੇਸ ਸੀਗੇ ਓਨਾ ਚਿਰ ਉਹ ਪਾਸਪੋਰਟ ਦੀ ਵੈਰੀਫਿਕੇਸ਼ਨ ਨਹੀਂ ਹੋਈ।
ਹੂੰ
ਜਦੋਂ ਕੋਰਟ ਵੱਲੋਂ ਉਹਨੂੰ ਕਲੀਅਰੈਂਸ ਦਿੱਤੀ ਗਈ, ਫਿਰ ਹੀ ਉਹਦੇ ਪਾਸਪੋਰਟ ਜਿਹੜਾ ਉਹ ਰੈਡੀ ਹੋਇਆ ਵਾ।
ਹੂੰ ਨਹੀਂ ਉਹ ਨਹੀਂ, ਹਾਂ, ਕਿਹਾ ਜਾ ਰਿਹਾ ਕਿ ਦੋ ਕੇਸਾਂ ਦੇ ਵਿੱਚੋਂ ਬਰੀ ਹੈ, ਤਾਂ ਸੂਤਰਾਂ ਤੇ ਵੀ ਇਨਫੋਰਮੇਸ਼ਨ ਮਿਲੀ ਹੈ ਕਿ ਉਹਦੇ ਤੇ ਇੱਕ ਦੋ ਕੇਸ ਜਿਹੜੇ ਪੈਂਡਿੰਗ ਵੀ ਚੱਲਣ ਡੇ, ਉਸ ਤੇ ਜਿਹੜਾ ਤਸਦੀਕ ਕੀਤਾ ਗਿਆ ਉਸ ਟਾਈਮ ਤੁਹਾਡੇ ਕੋਲ ਆਏ ਸੀਗੇ ਕੋਈ ਜਾਣੇ?
ਜਿੰਨਾ ਚਿਰ ਉੱਤੇ ਕ੍ਰਾਈਮ ਦੇ ਕੇਸ ਸੀਗੇ, ਉਹਦਾ ਪਾਸਪੋਰਟ ਜਿਹੜਾ ਉਹ ਨਹੀਂ ਬਣਿਆ। ਦੇਖੋ ਜੀ, ਨਹੀਂ, ਜਿਸ ਟਾਈਮ ਉਹਨੇ ਵੈਰੀਫਿਕੇਸ਼ਨ ਕਰਵਾਈ ਆ ਉਸ ਟਾਈਮ ਤੇ ਉੱਤੇ ਕੋਈ ਕੇਸ ਨਹੀਂ ਸੀਗਾ। ਉਸ ਟਾਈਮ ਤੇ ਉਹ ਕੋਰਟ ਦੇ ਵਿੱਚੋਂ ਬਰੀ ਹੋ ਚੁੱਕੀ ਸੀ। ਅਗਰ ਕੋਈ ਕੇਸ ਪੈਂਡਿੰਗ ਸੀਗਾ, ਇਹਦੇ ਬਾਰੇ ਸਿਰਫ ਪ੍ਰਸ਼ਾਸਨ ਨੂੰ ਪਤਾ ਹੁੰਦਾ ਵਾ ਜਾਂ ਸੰਬੰਧਿਤ ਥਾਣੇ ਨੂੰ ਪਤਾ ਹੁੰਦਾ, ਕਿਉਂਕਿ ਸਾਰਾ ਰਿਕਾਰਡ ਕੰਪਿਊਟਰਾਈਜ਼ਡ ਆ, ਹਰ ਚੀਜ਼ ਉਹਨਾਂ ਦੇ ਕੋਲ ਹੁੰਦੀ
ਹੂੰ ਜਦੋਂ ਪਾਸਪੋਰਟ ਬਣਿਆ ਉਦੋਂ ਵੀ ਤੁਹਾਡੇ ਵੱਲੋਂ ਕੋਈ ਕੀਤੀ ਗਈ ਨੇ?
ਆ। ਨਹੀਂ, ਸਾਡੇ ਵੱਲੋਂ ਕੁਛ ਨਹੀਂ ਕੀਤਾ ਗਿਆ।
ਤੁਹਾਨੂੰ ਪਤਾ ਨਹੀਂ ਪਾਸਪੋਰਟ ਕਦੋਂ ਬਣਿਆ ਉਹਦਾ?
ਨਹੀਂ ਨਹੀਂ, ਸਾਨੂੰ ਨਹੀਂ ਪਤਾ, ਕਿਉਂਕਿ ਬੱਚੇ ਵਿਦੇਸ਼ ਰਹਿੰਦੇ, ਮੈਂ ਕਈ ਵਾਰੀ ਵਿਦੇਸ਼ ਚਲਾ ਜਾਂਦਾ।
ਤੁਸੀਂ ਵਿਦੇਸ਼ ਚਲੇ ਜਾਂਦੇ ਹੋ।
ਹਾਂਜੀ, ਮੈਂ ਅਮਰੀਕਾ ਬੱਚਿਆਂ ਕੋਲ ਚਲੇ ਜਾਂਦਾ।
ਤੇ ਜਿਹੜਾ ਹੁਣ ਤਸਦੀਕ ਕੀਤਾ ਗਿਆ ਕਿ ਗੁਰੂ ਧਾਮ ਵਾਲੀ, ਉਹ ਤੁਹਾਡੇ ਵੱਲੋਂ ਕੀਤਾ ਕਿ ਤੁਸੀਂ ਮੌਜੂਦਾ ਨੰਬਰਦਾਰ ਹੋ?
ਨਹੀਂ, ਮੈਂ ਮੌਜੂਦਾ ਨੰਬਰਦਾਰ ਜ਼ਰੂਰ ਆ, ਪਰ ਮੈਂ ਉਸ ਦਿਨ ਬੱਚਿਆਂ ਨੂੰ ਦਿੱਲੀਓਂ ਲੈਣ ਗਿਆ ਪਿਆ ਸੀ। ਮੇਰੀ ਗੈਰ ਹਾਜ਼ਰੀ 'ਚ ਮੇਰੇ ਤੋਂ ਮਗਰੋਂ ਆਏ ਨੇ, ਮੇਰੇ ਫਾਦਰ ਸਾਹਿਬ ਨੇ ਐਕਸ ਨੰਬਰਦਾਰ ਸਰਦਾਰ ਅਰਜਨ ਸਿੰਘ, ਉਹਨਾਂ ਕੋਲੋਂ ਤਸਦੀਕ ਕਰਵਾ ਲਏ।
ਅੱਛਾ, ਮੌਜੂਦਾ ਨੰਬਰਦਾਰ ਦੇ ਕੋਲ।
ਨਹੀਂ, ਮੌਜੂਦਾ ਨੰਬਰਦਾਰ ਕੋਲੋਂ ਨਹੀਂ ਕਰਾਇਆ।
ਹੋਰ ਕਿੰਨਾ ਕਿੰਨੇ ਨੇ ਤਸਦੀਕ ਕੀਤਾ ਜੀ?
ਹੋਰ ਸਰਦਾਰ ਹਰਕੀਰਤ ਸਿੰਘ ਸਾਡੇ ਐਕਸ ਮੈਂਬਰ ਪੰਚਾਇਤ ਆ, ਉਹਨਾਂ ਨੇ ਤਸਦੀਕ ਕੀਤਾ।
ਹਾਂ,
ਇਸ ਤੋਂ ਬਾਅਦ ਆ ਮੈਨੂੰ ਸਰਪੰਚ ਸਾਹਿਬ ਦਾ ਫੋਨ ਆਇਆ ਸੀ ਵੀ ਸ਼ਾਇਦ ਉਹਨਾਂ ਦੇ ਕੋਲੋਂ ਵੀ ਉਹ ਤਸਦੀਕ ਕਰਵਾ ਕੇ ਲੈ ਕੇ ਗਏ।
ਠੀਕ ਹੈ। ਤਸਦੀਕ ਕਰਨ ਦਾ ਮਤਲਬ ਕੀ ਹੁੰਦਾ ਵੈਸੇ ਕਿ ਹਾਂ ਵੀ ਇਹ ਹੁੰਦਾ ਕਿ ਜ਼ਿੰਮੇਵਾਰੀ ਚੱਕਣੀ ਇਹਦੇ ਵਿੱਚ?
ਤਸਦੀਕ ਕਰਨ ਦਾ ਮਤਲਬ ਤਾਂ ਸਿਰਫ ਇਹ ਹੈ ਜੀ ਕਿ ਅਸੀਂ ਇਸ ਔਰਤ ਨੂੰ ਜਾਣਦੇ ਹਾਂ।
ਅੱਛਾ, ਜਾਣਦੇ।
ਹਾਂਜੀ, ਕਿਉਂਕਿ ਇਹ ਸਾਡੇ ਪਿੰਡ ਦੀ ਆ, ਕਿਉਂਕਿ ਉਹਦੀ ਵੋਟ ਲਿਸਟ ਇੱਥੇ ਆ, ਆਧਾਰ ਕਾਰਡ ਇੱਥੇ ਆ, ਇਸ ਕਰਕੇ ਅਸੀਂ ਇਸ ਬਣਾ ਦੇ ਉੱਤੇ ਉਹਨੂੰ ਜਿਹੜਾ ਵਾ, ਉਹਦੇ ਬੱਚੇ ਇੱਥੇ ਆ, ਜ਼ਮੀਨ ਇੱਥੇ ਆ, ਸਾਰਾ ਪਰਿਵਾਰ ਇੱਥੇ ਆ, ਦੋ ਨਵਾਂ ਵਾ, ਦੋ ਪੋਤਰੀਆਂ ਵਾ, ਬੱਚੇ ਆ ਦੋ।
ਹੂੰ ਹੂੰ
ਇਸ ਕਰਕੇ ਅਸੀਂ ਤਸਦੀਕ ਕੀਤਾ। ਫਿਰ ਸਾਡੇ ਗੁਆਂਢ ਘਰ ਵਾ।
ਓਕੇ।
ਹਾਂਜੀ।
ਸਾਰਾ ਕੁਝ ਵੋਟ, ਆਧਾਰ ਕਾਰਡ ਸਭ ਕੁਝ ਜਿਹੜਾ ਇੱਥੇ।
ਹਾਂਜੀ, ਸਾਰਾ ਕੁਝ ਇੱਥੇ ਆ ਜੀ। ਉਹਦਾ ਵੋਟ ਕਾਰਡ ਵੀ ਇੱਥੇ ਆ, ਆਧਾਰ ਕਾਰਡ ਵੀ ਇੱਥੇ ਆ, ਹਰ ਚੀਜ਼ ਇੱਥੇ।
ਕੋਈ ਜ਼ਿੰਮੇਵਾਰੀ ਨਹੀਂ ਚੱਕੀ ਤੁਸੀਂ ਕਿ ਇਸ ਦੇ ਉੱਤੇ ਕੇਸ ਹੈ ਜਾਂ ਨਹੀਂ ਹੈ, ਜਾਂ ਕੋਈ ਸਿਰਫ ਤਸਦੀਕ ਹੋਣ?
ਨਹੀਂ, ਕੋਈ ਜ਼ਿੰਮੇਵਾਰੀ ਅਸੀਂ ਨਹੀਂ ਜੀ, ਅਸੀਂ ਇਸ ਬੰਦੇ ਬਾਰੇ ਨਾਲੇ ਸਾਨੂੰ ਨੌਲੇਜ ਵੀ ਨਹੀਂ ਹੈਗੀ ਨਾ ਜੀ ਇੰਨੀ। ਹੁਣ ਕੋਈ ਵੀ ਬੰਦਾ ਨਹੀਂ ਨਾ ਕਿਸੇ ਬਾਰੇ ਇਨਫੋਰਮੇਸ਼ਨ ਨਹੀਂ ਰੱਖ ਸਕਦਾ ਵੀ ਇੱਥੇ ਕੋਰਟ ਕੇਸ ਆ ਜਾਂ ਕੀ ਚੀਜ਼ ਆ।
ਹੂੰ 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 ਠੀਕ ਹੈ ਜੀ, ਧੰਨਵਾਦ।
ਹਾਂਜੀ।
ਉੱਥੇ ਜੀ ਹੁਣ ਇੱਥੋਂ ਤੋਂ ਚਲੋ ਦਰਸ਼ਨ ਕਰਨ ਗਈ, ਉੱਥੇ ਦਾ ਪਤਾ ਨਹੀਂ ਹੁਣ ਵੀ ਉਹਨੇ ਉਹਦਾ ਕਿਹੜਾ ਹਿਸਾਬ ਕਿਤਾਬ ਨਾਲ ਉਹਨੇ ਉੱਥੇ ਸੋਚ ਲਿਆ ਵੀ ਮੈਂ ਇਸ ਪਾਸੇ ਨੂੰ ਚਲੇ ਜਾਣਾ।
ਹੂੰ
ਅਤੇ ਬਾਕੀ ਹੁਣ ਉੱਥੇ ਨਿਕਾਹ ਹੋ ਗਿਆ ਵਾ ਹੁਣ। ਇਹ ਹੁਣ ਉਹ ਸਰਕਾਰ ਦੀ ਜ਼ਿੰਮੇਵਾਰੀ ਆ ਵੀ ਇੱਧਰ ਭੇਜਣਾ ਜਾਂ ਉੱਥੇ ਰਹਿਣ ਦੇਣਾ ਜਾਂ ਕੀ ਕਰਨਾ ਕੀ ਨਹੀਂ ਕਰਨਾ।
ਹੂੰ ਹੂੰ
ਇੱਥੋਂ ਤਾਂ ਦਰਸ਼ਨ ਕਰਨ ਹੀ ਗਈ ਸੀ ਉਹ।
ਕਿਵੇਂ ਇੱਥੇ ਦਰਸ਼ਨ ਕਰਨ ਗਏ, ਕਿਵੇਂ ਲੱਗਦਾ ਜਿਵੇਂ ਕ੍ਰਿਮੀਨਲ ਰਿਕਾਰਡ ਸੀਗਾ ਤੇ ਉਸ ਨੂੰ ਜਿਹੜਾ ਵਾ ਪ੍ਰਸ਼ਾਸਨ ਜਾਂ ਪੁਲਿਸ ਵੱਲੋਂ ਜਿਹੜਾ ਤਸਦੀਕ ਨਹੀਂ ਕੀਤਾ, ਇਨਵੈਸਟੀਗੇਸ਼ਨ ਨਹੀਂ ਹੋਈ, ਜਾਂਚ ਦਾ ਵਿਸ਼ਾ ਤੁਸੀਂ ਸਮਝਦੇ ਜਾਂ ਨਹੀਂ?
ਹਾਂ, ਜਾਂਚ ਦਾ ਵਿਸ਼ਾ ਤਾਂ ਹੈਗਾ ਹੀ ਆ ਜੀ, ਬਿਲਕੁਲ ਜਾਂਚ ਦਾ ਵਿਸ਼ਾ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਹਾਂ। ਹੂੰ
ਹੁਣ ਸ਼੍ਰੋਮਣੀ ਕਮੇਟੀ ਕੋਲ ਤਾਂ ਜਦੋਂ ਪਿੰਡੋਂ ਕੋਈ ਚੱਲ ਇਹਨਾਂ ਕਰ ਦਿੱਤੇ ਵੀ ਚੱਲ ਗੁਰੂ ਘਰਾਂ ਦੇ ਦਰਸ਼ਨ ਕਰਨ ਜਾਣਾ ਵਾ, ਜਾਂ ਉਹਨੇ ਸਰਪੰਚ ਨੇ ਕਰ ਦਿੱਤੇ, ਉਹਨਾਂ ਦਾ ਵੀਜ਼ਾ ਦੇਣਾ ਹੀ ਹੈ ਵੀ, ਕਿਉਂਕਿ ਉਹਨਾਂ ਦਾ ਵੀਜ਼ਾ ਦੇਣਾ ਹੀ ਹੁੰਦਾ ਵਾ।
ਹੂੰ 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 ਕਿੰਨਾ ਕਿੰਨਾ ਕੋਲ ਇੱਥੇ ਤੁਹਾਡੇ ਪਿੰਡ ਦੇ ਵਿੱਚ ਤਸਦੀਕ ਕਰਵਾਇਆ ਗਿਆ ਫਾਰਮ?
ਇਹਨਾਂ ਮੇਰਾ ਖਿਆਲ ਹੈ ਤਿੰਨਾਂ ਬੰਦਿਆਂ ਕੋਲ ਕਰਾਇਆ ਗਿਆ ਜੀ।
ਅੱਛਾ, ਕੌਣ ਕੌਣ ਸੀ ਉਹ?
ਇੱਕ ਹਰਕੀਰਤ ਸਿੰਘ, ਉਹ ਸਾਬਕਾ ਮੈਂਬਰ, ਅਤੇ ਇੱਕ ਇਹ ਨੰਬਰਦਾਰ ਹਾਂਜੀ, ਇਹ ਸਾਬਕਾ ਨੰਬਰਦਾਰ।
ਅੱਛਾ, ਇਹ ਵੀ ਸਾਬਕਾ ਨੰਬਰਦਾਰ। ਹਾਂ।
ਅਤੇ ਮੇਰਾ ਖਿਆਲ ਜੱਗੀ ਦਾ ਮੌਜੂਦਾ ਸਰਪੰਚ ਆ, ਜੇ ਉਹਨੇ ਕੀਤੇ ਹੋਣਗੇ ਤਾਂ।
ਜੀ, ਉਹਨਾਂ ਕੀਤੇ ਹੋਣ।
ਹਾਂ, ਉਹਦੇ ਬਾਰੇ ਆਪਾਂ ਨੂੰ ਨਹੀਂ ਪਤਾ ਵੀ ਉਹਨੇ ਕਦੋਂ ਕੀਤੇ ਜਾਂ ਕਦੋਂ ਕਰਾਏ।
ਠੀਕ ਹੈ, ਠੀਕ। ਹੂੰ
ਇਹਨਾਂ ਤੋਂ ਹੁਣ ਤੁਹਾਨੂੰ ਦੱਸ ਹੀ ਦਿੱਤਾ, ਉਹ ਇੱਥੇ ਨਹੀਂ, ਹੁਣ ਗਿਆ ਆਪਦੇ ਮਾਮਿਆਂ ਦੇ, ਉਹਦੇ ਡੈਡੀ ਦੇ ਮਾਮੇ ਇੱਧਰ ਸਰਸੇ ਵੱਲ, ਅਤੇ ਉੱਥੇ ਡਰਿੱਲ ਨਾਲ ਕਣਕ ਕੇਰ ਰਿਹਾ।
ਠੀਕ ਆ।
ਸੋ ਦੱਸ ਦਈਏ ਕਿ ਸਰਬਜੀਤ ਕੌਰ ਉਰਫ ਨੂਰ ਹੁਸੈਨ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ। ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ ਕਿ ਜੇਕਰ ਉਸਦਾ ਰਿਕਾਰਡ ਪਹਿਲਾਂ ਖਰਾਬ ਸੀ ਤਾਂ ਉਹ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਪਾਕਿਸਤਾਨ ਚਲੀ ਗਈ, ਉਸਦਾ ਪਾਸਪੋਰਟ ਕਿਵੇਂ ਬਣਿਆ, ਜਿਸ ਨੂੰ ਲੈ ਕੇ ਹੁਣ ਪਿੰਡ ਦੇ ਮੋਹਤਬਾਰ ਬੰਦਿਆਂ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।